ਦੀ ਗੱਲ ਹੈ, ਵਰਿੰਦਰ ਘੁੰਮਣ ਜੀ ਮੇਰੇ ਵੱਡੇ ਭਰਾ ਸੀ, ਹਮੇਸ਼ਾ ਵੱਡੇ ਭਰਾ ਵਰਗਾ ਪਿਆਰ ਦਿੱਤਾ, ਸਾਨੂੰ ਗਾਈਡੈਂਸ ਕਰਕੇ ਚਲਾਉਂਦੇ ਸੀ। ਅੱਜ ਮੇਰੇ ਹਲਕੇ ਨੂੰ ਬੜੀ ਕਮੀ ਮਹਿਸੂਸ ਹੈ, ਯੂਥ ਨੂੰ ਬਹੁਤ ਦੁਖੀ ਹੈ ਯੂਥ। ਉਹਨਾਂ ਨੂੰ ਅੱਜ ਲੋਕ ਆਈਕਨ, ਪੰਜਾਬ ਦਾ ਆਈਕਨ ਨਹੀਂ, ਪੂਰੇ ਹਿੰਦੁਸਤਾਨ ਦੇਖਦਾ ਸੀ ਉਹਨਾਂ ਨੂੰ ਕਿ ਕਿੱਦਾਂ ਅੱਜ ਆਪਣੇ ਕਿੱਦਾਂ ਜਿਹੜੇ ਮੈਡੀਸਨ ਤੋਂ ਦੂਰ ਜਾਣਾ, ਕੈਮੀਕਲ ਜਿਹੜੀਆਂ ਚੀਜ਼ਾਂ ਨਹੀਂ ਲੈਣੀਆਂ, ਹਰ ਚੀਜ਼ ਨੂੰ ਪਿਓਰਟੀ ਦੇ ਬਾਰੇ ਦੱਸਣਾ। ਅੱਜ ਮੇਰੇ ਹਲਕੇ 'ਚ ਜਿਮ ਚੱਲ ਰਿਹਾ ਪੁਰਾਣੇ ਘਰ ਦੇ ਵਿੱਚ, ਅਗਰ ਬੱਚਾ ਫ੍ਰੀ ਲੈਣਾ ਚਾਹੁੰਦਾ, ਜਿਮ ਫ੍ਰੀ ਕਰ ਸਕਦਾ, ਕੋਈ ਪੈਸੇ ਦੀ ਡਿਮਾਂਡ ਨਹੀਂ ਹੈ। ਅੱਜ ਨਵੇਂ ਜਿਹੜੇ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨੂੰ ਚੰਗੇ ਕੰਮਾਂ ਵੱਲ ਲਾਉਣ ਦੇ ਲਈ ਵਰਿੰਦਰ ਘੁੰਮਣ ਦਾ ਬਹੁਤ ਵੱਡਾ ਯੋਗਦਾਨ ਸੀ।
ਅੱਛਾ, ਇੱਕ ਮੋਹਾਲੀ ਦੇ ਫੋਰਟਿਸ ਦੇ ਵਿੱਚ ਜਵੰਦਾ ਸਾਡੇ ਤੋਂ ਦੂਰ ਹੁੰਦੇ ਨੇ ਤੇ ਅੰਮ੍ਰਿਤਸਰ ਦੇ ਫੋਰਟਿਸ ਦੇ ਵਿੱਚ ਸਾਡੇ ਕੋਲੋਂ ਹੀ ਵੀਰਾ ਦੂਰ ਹੁੰਦਾ ਤੇ ਮਤਲਬ ਬਹੁਤ
ਜ਼ਰੂਰ, ਰਾਜਵਿੰਦਰ ਦਾ ਥੋੜਾ ਕੇਸ ਅਲੱਗ ਸੀ, ਐਕਸੀਡੈਂਟ ਕੇਸ ਸੀ, ਪਰ ਜਿਹੜਾ ਵਰਿੰਦਰ ਘੁੰਮਣ ਦਾ ਕੇਸ ਹੈ, ਇਹ ਬਿਲਕੁਲ ਅੱਜ ਪੂਰਾ ਦੇਸ਼ ਦੇਖ ਰਿਹਾ। ਹਸਪੀਟਲ ਨੂੰ ਆ ਕੇ ਵੀਡੀਓ ਅੱਗੇ ਕੱਢਣੀ ਚਾਹੀਦੀ ਹੈ। ਅਗਰ ਹਸਪੀਟਲ ਦੀ ਗਲਤੀ ਹੈ, ਇਮੀਡੀਏਟ ਹਸਪੀਟਲ ਸੀਲ ਹੋਣਾ ਚਾਹੀਦਾ।
ਮੁਤਾਬਕ ਬਾਡੀ ਨੀਲੀ ਪੈ ਗਈ।
ਉਹ ਤੇ ਦੇਖ ਰਹੇ, ਤੁਸੀਂ ਦੇਖ ਹੀ ਰਹੇ ਹੋ ਕੀ ਹਾਲਾਤ ਹੈ, ਠੀਕ ਹੈ। ਪਰ ਇਹ ਪੂਰਾ ਪੰਜਾਬ ਦੁਖੀ ਹੈ, ਪਰ ਸਰਕਾਰ ਨੂੰ ਇਹਦੇ ਤੇ ਇਮੀਡੀਏਟ ਕੋਈ ਤਾਂ ਕਿਸੇ ਤਰੀਕੇ ਦੇ ਨਾਲ ਜਵਾਬ ਦੇਣਾ ਚਾਹੀਦਾ ਤੇ ਉਸ ਹਸਪੀਟਲ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਦੀ ਗੱਲ ਹੈ, ਵਰਿੰਦਰ ਘੁੰਮਣ ਜੀ ਮੇਰੇ ਵੱਡੇ ਭਰਾ ਸੀ, ਹਮੇਸ਼ਾ ਵੱਡੇ ਭਰਾ ਵਰਗਾ ਪਿਆਰ ਦਿੱਤਾ, ਸਾਨੂੰ ਗਾਈਡੈਂਸ ਕਰਕੇ ਚਲਾਉਂਦੇ ਸੀ। ਅੱਜ ਮੇਰੇ ਹਲਕੇ ਨੂੰ ਬੜੀ ਕਮੀ ਮਹਿਸੂਸ ਹੈ, ਯੂਥ ਨੂੰ ਬਹੁਤ ਦੁਖੀ ਹੈ ਯੂਥ। ਉਹਨਾਂ ਨੂੰ ਅੱਜ ਲੋਕ ਆਈਕਨ, ਪੰਜਾਬ ਦਾ ਆਈਕਨ ਨਹੀਂ, ਪੂਰੇ ਹਿੰਦੁਸਤਾਨ ਦੇਖਦਾ ਸੀ ਉਹਨਾਂ ਨੂੰ ਕਿ ਕਿੱਦਾਂ ਅੱਜ ਆਪਣੇ ਕਿੱਦਾਂ ਜਿਹੜੇ ਮੈਡੀਸਨ ਤੋਂ ਦੂਰ ਜਾਣਾ, ਕੈਮੀਕਲ ਜਿਹੜੀਆਂ ਚੀਜ਼ਾਂ ਨਹੀਂ ਲੈਣੀਆਂ, ਹਰ ਚੀਜ਼ ਨੂੰ ਪਿਓਰਟੀ ਦੇ ਬਾਰੇ ਦੱਸਣਾ। ਅੱਜ ਮੇਰੇ ਹਲਕੇ 'ਚ ਜਿਮ ਚੱਲ ਰਿਹਾ ਪੁਰਾਣੇ ਘਰ ਦੇ ਵਿੱਚ, ਅਗਰ ਬੱਚਾ ਫ੍ਰੀ ਲੈਣਾ ਚਾਹੁੰਦਾ, ਜਿਮ ਫ੍ਰੀ ਕਰ ਸਕਦਾ, ਕੋਈ ਪੈਸੇ ਦੀ ਡਿਮਾਂਡ ਨਹੀਂ ਹੈ। ਅੱਜ ਨਵੇਂ ਜਿਹੜੇ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨੂੰ ਚੰਗੇ ਕੰਮਾਂ ਵੱਲ ਲਾਉਣ ਦੇ ਲਈ ਵਰਿੰਦਰ ਘੁੰਮਣ ਦਾ ਬਹੁਤ ਵੱਡਾ ਯੋਗਦਾਨ ਸੀ।
ਅੱਛਾ, ਇੱਕ ਮੋਹਾਲੀ ਦੇ ਫੋਰਟਿਸ ਦੇ ਵਿੱਚ ਜਵੰਦਾ ਸਾਡੇ ਤੋਂ ਦੂਰ ਹੁੰਦੇ ਨੇ ਤੇ ਅੰਮ੍ਰਿਤਸਰ ਦੇ ਫੋਰਟਿਸ ਦੇ ਵਿੱਚ ਸਾਡੇ ਕੋਲੋਂ ਹੀ ਵੀਰਾ ਦੂਰ ਹੁੰਦਾ ਤੇ ਮਤਲਬ ਬਹੁਤ
ਜ਼ਰੂਰ, ਰਾਜਵਿੰਦਰ ਦਾ ਥੋੜਾ ਕੇਸ ਅਲੱਗ ਸੀ, ਐਕਸੀਡੈਂਟ ਕੇਸ ਸੀ, ਪਰ ਜਿਹੜਾ ਵਰਿੰਦਰ ਘੁੰਮਣ ਦਾ ਕੇਸ ਹੈ, ਇਹ ਬਿਲਕੁਲ ਅੱਜ ਪੂਰਾ ਦੇਸ਼ ਦੇਖ ਰਿਹਾ। ਹਸਪੀਟਲ ਨੂੰ ਆ ਕੇ ਵੀਡੀਓ ਅੱਗੇ ਕੱਢਣੀ ਚਾਹੀਦੀ ਹੈ। ਅਗਰ ਹਸਪੀਟਲ ਦੀ ਗਲਤੀ ਹੈ, ਇਮੀਡੀਏਟ ਹਸਪੀਟਲ ਸੀਲ ਹੋਣਾ ਚਾਹੀਦਾ।
ਮੁਤਾਬਕ ਬਾਡੀ ਨੀਲੀ ਪੈ ਗਈ।
ਉਹ ਤੇ ਦੇਖ ਰਹੇ, ਤੁਸੀਂ ਦੇਖ ਹੀ ਰਹੇ ਹੋ ਕੀ ਹਾਲਾਤ ਹੈ, ਠੀਕ ਹੈ। ਪਰ ਇਹ ਪੂਰਾ ਪੰਜਾਬ ਦੁਖੀ ਹੈ, ਪਰ ਸਰਕਾਰ ਨੂੰ ਇਹਦੇ ਤੇ ਇਮੀਡੀਏਟ ਕੋਈ ਤਾਂ ਕਿਸੇ ਤਰੀਕੇ ਦੇ ਨਾਲ ਜਵਾਬ ਦੇਣਾ ਚਾਹੀਦਾ ਤੇ ਉਸ ਹਸਪੀਟਲ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ।